ਲੋ ਜੀ ਲੋ, ਆ ਗਈ ਪਹਿਲੀ ਆ ਗਈ ਹੈ। ਹੌਲੀ ਹੌਲੀ ਹੌਲੀ। ਫੈਜ਼ ਸਾਹਿਬ, ਕਿੱਦਾਂ ਦਾ ਫੀਲ ਹੁੰਦਾ ਪਿਆ ਸਾਡੀ ਘੋੜੀ ਤੇ ਬਹਿ ਕੇ? ਸਾਨੂੰ ਤੇ ਹਲੇ ਅਸੀਂ ਤਾਂ ਸਿਰਫ ਪੁੱਛ ਹੀ ਸਕਦੇ ਹਾਂ, ਅਸੀਂ ਤੇ ਸਵਾਦ ਨਹੀਂ ਨਾ ਲਿਆ। ਕਿਉਂ ਜੀ?
ਇਹਨੇ ਡੇਰੇ ਵਾਲੇ ਨੇ ਤਾਂ ਉਦੋਂ ਉੱਤੇ ਬਹਿਣਾ ਜਦੋਂ ਸਾਰੇ ਜਹਾਨ ਨੇ ਬਹਿ ਲਿਆ, ਮੈਨੂੰ ਤਾਂ ਪਤਾ।
ਲੋ ਜੀ, ਘੋੜੀਆਂ ਆਈਆਂ ਹੁਣ ਦੋਵੇਂ ਰਲ ਕੇ। ਹਾਂਜੀ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome ਆ ਜੀ ਅੱਜ ਦੇ ਨਵੇਂ ਵਲੌਗ 'ਚ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦਾ ਵਲੌਗ ਕਰਦੇ ਹਾਂ ਸਟਾਰਟ। ਉਮੀਦ ਕਰਦੇ ਹਾਂ ਤੁਸੀਂ ਆਪਦੇ ਘਰ ਦੇ ਵਿੱਚ ਸਾਰੇ ਠੀਕ ਠਾਕ ਤੇ ਖੈਰ ਖੈਰੀਅਤ ਨਾਲ ਹੋਵੋਗੇ। ਤੇ ਅਲਹਮਦੁਲਿਲਾ ਅਲਹਮਦੁਲਿਲਾ ਆਪਾਂ ਬਿਲਕੁਲ ਠੀਕ। ਤੇ ਸਵੇਰ ਸਵੇਰ ਉੱਠੇ ਆ, Ember ਨੂੰ ਉੱਠ ਕੇ ਬਸ ਹੱਥ ਫੇਰਿਆ ਤੇ ਪਾਣੀ ਪੂਣੀ ਪਿਆਉਣ ਲੱਗੇ ਸੀ। ਮੈਂ ਕਿਹਾ ਵੀ ਪਾਣੀ ਪੂਣੀ ਪਿਆ ਲਈਏ, ਕੰਮ ਸ਼ੰਮ ਥੋੜੇ ਬਹੁਤੇ ਹੈਗੇ ਜਿਹੜੇ ਨਿਬੇੜ ਲਈਏ। ਅੱਗੇ ਪਾਣੀ ਇਹਨੂੰ ਪਿਆਉਣੇ ਸੀ ਉੱਥੇ ਦੌਰੇ ਨਾਲ। ਆ ਦੋ ਤਿੰਨ ਦਿਨ ਹੋ ਗਏ ਆ, ਆ ਡਰਮ ਅਸੀਂ ਭਰ ਕੇ ਰੱਖ ਲਈਦਾ ਪਹਿਲਾਂ ਹੀ, ਤੇ ਇਹਦੇ ਨਾਲ ਨਾਲ ਮੈਂ ਕਿਹਾ ਵੀ ਇਦਾਂ ਪਿਆ ਦਈਏ। ਹਾਂ ਵੀ Ember, ਠੀਕ ਹੈ? ਹਾਂਜੀ, ਬਸ ਬਸ ਹੁਣ ਆ ਜਾ, ਆਇਆ ਚੱਲ ਗਏ। ਤੇ ਉਸਤਾਦ ਨੇ ਮਾਸ਼ਾਅੱਲਾ ਕੱਲ ਇੱਥੇ ਹਲਕੀ ਹਲਕੀ ਜਿਹੜੀ ਆ ਕਹਿੰਦੇ ਹੁੰਦੇ ਵੀ ਪਕੜ ਪਕੜ ਕਰਕੇ ਇਹਨੂੰ ਲਾਦੂ ਕੱਢਣ ਦੀ ਕੋਸ਼ਿਸ਼ ਕੀਤੀ ਆ। ਕੱਲ ਬੰਦੇ ਚੜੇ ਉੱਤੇ, ਮੁੰਡਾ ਇੱਕ ਆਇਆ ਸੀ ਤੇ ਇਹ ਆ ਵੀ ਖਰਾਬ ਇਹਨੇ ਬਹੁਤ ਕੀਤਾ, ਦੁੱਖ ਬੜਾ ਦਿੱਤਾ, ਲੇਕਿਨ ਸ਼ੁਕਰ ਅਲਹਮਦੁਲਿਲਾ ਫਿਰ ਵੀ ਇੱਕ ਵਾਰੀ ਉੱਤੇ ਮਾੜਾ ਜਿਹਾ ਚੜ ਗਿਆ, ਬਹਿ ਗਿਆ ਮਾੜਾ ਜਿਹਾ। Ember ਹਟ ਜਾ। ਤੇ ਅੱਜ ਦੀ ਰਿਪੋਰਟ ਦੇਖਦੇ ਆ ਕੀ ਬਣਦੇ, ਉਸਤਾਦ ਆਉਂਦਾ ਵਾ ਤੇ ਵੇਖਦੇ ਆ ਵੀ ਅੱਜ ਉੱਤੇ ਬੰਦਾ ਬਹਾਉਂਦੀ ਆ ਜਾਂ ਨਹੀਂ। ਕੱਲ ਤਾਂ ਇਹਨੇ ਬੜੀਆ ਬੜਾ ਦੁਖੀ ਕੀਤਾ ਪਰ ਬਹਿ ਗਿਆ ਸੀ ਉੱਤੇ ਧੱਕੇ ਧੁੱਕੇ ਨਾਲ। ਤੇ ਅੱਜ ਵੀ ਕੋਸ਼ਿਸ਼ ਕਰਾਂਗੇ ਇਨਸ਼ਾਅੱਲਾ ਕਿ ਤੇ ਪਿਆਰ ਨਾਲ ਇਹਨੂੰ ਡੀਲ ਕਰਕੇ ਉੱਤੇ ਬਹਿ ਜਾਈਏ। ਤੇ ਬਾਕੀ ਵਲੌਗ ਅੱਜ ਦਾ ਕਰਦੇ ਆ ਸਟਾਰਟ ਹੋ ਗਿਆ ਵਾ। ਬਾਕੀ ਜਿਹੜੀਆਂ ਅਪਡੇਟਸ ਨੇ ਜੋ ਜੋ ਵੀ ਆਪਾਂ ਕਰਨਾ ਉਹ ਦਿੰਨੇ ਆ। ਤੇ ਇਹਨੂੰ ਫਿਲਹਾਲ ਬੰਨ ਲਈਏ ਤੇ ਆ ਜਾਓ ਜੀ, ਜੁੜ ਕੇ ਰਹਿਣਾ ਨਾਲ ਵਲੌਗ ਦੇ ਅੱਜ ਦੇ।
ਅਸਲਾਮ ਅਲੈਕੁਮ ਜੀ, ਪੱਠੇ ਪੁੱਠੇ ਲੈ ਕੇ ਆ ਗਏ ਆ ਜੀ, ਹੁਣ ਲਾਉਂਗਾ ਜੀ ਬੈਕ ਜੀ।
ਹਾਂ, ਲਾਉਂਗਾ ਜੀ ਬੈਗ। ਤੇ ਟਰੈਕਟਰ ਆਪਣਾ ਗਿਆ ਹੋਇਆ ਜੀ ਬੰਨ। ਟਰੈਕਟਰ ਆਪਾਂ ਠੀਕ ਕਰਾਉਣਾ ਦਿੱਤਾ ਹੋਇਆ ਪ੍ਰੋਪਰ, ਸਾਰੀ ਜਿਹੜਾ ਉਹਦਾ ਕੰਮ ਆ ਉਹ ਹੋਣ ਲੱਗਾ ਵਾ। ਸੋ ਇਹ ਟਰੈਕਟਰ ਆਪਾਂ ਲੈ ਕੇ ਆਏ ਆ ਗਵਾਂਢੀਆਂ ਦਾ ਮੰਗ ਕੇ। ਲਾ ਦੇ, ਲਾ ਦੇ ਬੈਕ। ਲੋ ਜੀ, ਆਹ ਲੈ ਕੇ ਆਏ ਆ ਆਈਸਕ੍ਰੀਮ।
ਪੰਗਾ ਲੈ ਲਿਆ, ਪੰਗਾ ਲੈ ਲਿਆ।
ਆਹ ਆਈਸਕ੍ਰੀਮ ਦਾ ਹਾਲ ਆ। ਆਹ ਹੁਣ ਖਾਣ ਹੀ ਰਹਿ ਗਈ ਆ, ਮੈਨੂੰ ਸਿਰਫ ਇਹਨਾਂ ਦੱਸ ਦਿਓ
ਉਹ ਮੈਂ ਆਪ ਜੰਮਿਆ ਪਿਆ, ਫੜੋ।
ਕਿਉਂ।
ਹਾਮੀ ਨੇ ਉੱਥੇ ਅਕਲਾ ਕੱਪੜੇ ਕੱਪੜੇ ਵੀ ਖੋਲੋ।
ਓ ਹੋ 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 ਹੋ, ਵਾਹ, ਫੜ ਲੈ ਇਹਦੇ ਕੋਲੋਂ, ਉਹਨੂੰ ਫੜਾ, ਉਹਨੂੰ ਫੜਾ।
ਫੜ ਲੈ, ਆ ਫੜ,
ਨਹੀਂ, ਆਹ ਕੀ ਕਰਨਾ ਸੀ
ਆ ਮੇਰੀ ਛੱਡ ਦੇ, ਆ ਫੜ ਲੈ। ਲਿਆਏ ਸੀ ਖਵਾਉਣ ਲਈ ਤੁਹਾਨੂੰ ਅਕਲਾਂ ਵਾਲਿਆਂ ਨੂੰ, ਗੁਰਗਾਂ ਵਾਲੀ।
ਫੇਰ?
ਆ ਖਾਓ, ਹੁਣ ਮੈਂ ਘਰੇ ਦੇ ਆਵਾਂ।
ਹੋਇਆ ਕੀ? ਵਾਹ ਵਾਹ ਵਾਹ, ਇਹ ਸਾਨੂੰ ਖਵਾਉਣ ਹੀ ਲਿਆ ਸੀ।
ਆ ਉਰਲੀ ਤੇਰੀ ਉਰਲੀ, ਹਾਂ ਖਾ ਲਾ।
ਓ ਹੋ ਹੋ ਹੋ,
ਫੁੱਲ ਸੀ ਬੜੀ ਸੋਹਣੀਆਂ ਤੇ ਹਾਮੀ ਨੇ ਅਕਲਾਂ ਵਾਲੇ ਨੇ ਮਗਰ ਭਾਇਆ ਤੇ ਪੁੱਠੀਆਂ ਕਰਤੀਆਂ ਦੋਨੇ।
ਹਾਂ,
ਤੇ ਮੈਂ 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 ਇਹਨੂੰ ਮੋਟਰਸਾਈਕਲ ਫੜਾਇਆ, ਮੈਂ ਕਿਹਾ ਮੈਂ ਫੜਦਾ।
ਹਾਂ ਓਏ,
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਸਾਰੇ ਵਧੀਆ ਹੋਣਗੇ। ਤੇ ਜਿੱਦਾਂ ਕਿ ਤੁਸੀਂ ਦੇਖ ਰਹੇ ਸਾਡਾ ਵਲੌਗ, ਤੇ ਅੱਜ ਆਪਾਂ ਕਰ ਲਿਆ ਸਟਾਰਟ, ਆਪ ਹੀ ਫੜ ਕੇ।
ਨਹੀਂ ਸਟਾਰਟ ਹੋਇਆ ਹੋਇਆ ਵਾ।
ਤੂੰ ਕੀਤਾ ਹੋਇਆ ਪਹਿਲੇ, ਮੈਨੂੰ ਕਾਹਦਾ ਦੱਸਿਆ ਇਹ ਗੱਲ?
ਹਾਂ
ਚਲੋ ਮੈਂ ਹੁਣ ਇੱਥੋਂ ਫੜ ਲਿਆ, ਸਟਾਰਟ ਕਰ ਲਿਆ, ਆ ਕੈਮਰਾ ਫੜ ਲਿਆ ਆਪਣੇ ਕੋਲ, ਕਿਉਂਕਿ ਅੱਜ ਮੈਨੂੰ ਡੇਰੇ ਵਾਲੇ ਨੇ ਸਿਖਾਇਆ ਵੀ ਫੋਨ ਕਿੱਦਾਂ ਫੜਨਾ ਤੇ ਵਲੌਗ ਕਿੱਦਾਂ ਬਣਾਉਣਾ। ਠੀਕ ਆ, ਹੁਣ ਤੁਸੀਂ ਮੈਨੂੰ ਦੱਸਣਾ ਕਮੈਂਟ ਕਰਕੇ ਮੈਂ ਵਲੌਗ ਸਹੀ ਬਣਾ ਰਿਹਾ ਕਿ ਗਲਤ ਬਣਾ ਰਿਹਾ। ਤੇ ਇਹ ਹੁਣ
ਭਾਈ, ਕੱਲ ਵਾਲੇ ਵਲੌਗ 'ਚ ਮੇਰਾ ਨੂੰ ਕਰ ਕੈਮਰਾ ਆ ਗਿਆ ਕਰਨਾ।
ਆ ਗਿਆ, ਆ ਗਿਆ।
ਕੱਲ ਵਾਲੇ ਵਲੌਗ 'ਚ ਭਾਈ ਦਿਲ ਹੀ ਦਿਲ ਹੋਏ ਪਏ ਆ, ਲਾਲ ਰੱਤੇ।
ਦਿਲ ਦਿਲ ਕਿਹੜੇ ਹੋਏ ਪਏ? ਹਾਏ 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 ਹਾਏ, ਇਹ ਤੁਹਾਡਾ ਸਾਰਿਆਂ ਦਾ ਪਿਆਰ ਆ। ਤੇ ਅੱਜ ਇਹ ਘੋੜੀ ਜੋੜਨ ਲੱਗੇ ਤੇ ਨਾਲ ਸੱਦਿਆ ਹੀ ਨਵਾਂ ਸਵਾਰ ਇਹਨਾਂ ਨੇ, ਜਿਹਦਾ ਨਾਮ ਆ ਜੀ ਫਜ਼ਾਨ। ਇਹ ਸਾਡਾ ਵੀਰ ਭਰਾ ਸਾਡੇ ਨਾਲ ਪੜ੍ਹਦਾ ਹੁੰਦਾ ਸੀ, ਅੱਜ ਕੱਲ੍ਹ ਸਵਾਰ ਬਣ ਗਿਆ ਤੇ ਨਾਲ ਖੇਡਦਾ ਕਬੱਡੀ।
ਉਹ ਨਹਾ ਸਵਾਰੂ ਉੱਥੇ ਹਰਾਮ ਦੀ ਗੱਲ ਕਰੀ ਜਾਂਦਾ ਤੂੰ।
ਤੇ ਇਹ ਹੁਣ ਜਲਵੇ ਵਿਖਾਉਣਗੇ ਤੁਹਾਨੂੰ Ember ਦੇ ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਅਥਰੀ ਬਹੁਤ ਜ਼ਿਆਦੀ ਆ, ਤੇ ਮੈਂ ਵੀ ਹੌਸਲਾ ਕਰਕੇ ਦੇਖਣ ਹੀ ਆਇਆ, ਬਹਿਣਾ ਬੁਣਾ ਕੋਈ ਨਹੀਂ ਆਪਾਂ। ਮੈਨੂੰ ਬਹੁਤ ਇਹਨਾਂ ਨੇ ਪੰਪ ਮਾਰਿਆ ਵੀ ਹੌਸਲਾ ਕਰ, ਮੈਂ ਕਿਹਾ ਨਹੀਂ ਬਈ।
ਅੱਜ ਤੈਨੂੰ ਇਹ ਵੀ ਕਿਹਾ ਵੀ ਜੇ ਤੇ ਟੂਲ ਤਾਂ ਹੀ ਲੈ ਗਿਆ ਉੱਤੇ ਬਹਿ ਕੇ, ਘੋੜੀ ਤੇਰੀ ਡੇਰੇ ਜਾ ਕੇ ਬੰਨ ਲਈ ਸਮਾਨ ਨੂੰ।
ਹਾਂ, ਉਹ ਉਹ ਟੋਲ ਤਾਈਂ ਦੇਖਦਾ ਮੈਂ ਨਾ ਤੁਹਾਨੂੰ ਵਾਲੀ ਮੋਟਰ ਮਿੱਤਰਾਂ ਦੀ, ਉੱਥੋਂ ਦੀ ਕਹਿੰਦਾ ਲੈ ਜਾਓ ਤੇ ਘੋੜੀ ਆ ਤੁਹਾਡੀ। ਮੈਂ ਕਿਹਾ ਵੀ ਤੁਸੀਂ ਜੇ ਕਹੋ ਵਿੱਚ ਬਹਿ ਗਏ ਤੇ ਇਹਦੇ ਇਹਦੇ ਚੋਂ ਹੀ ਬਾਹਰ ਕੱਢ ਲਓ ਤਾਂ ਘੋੜੀ ਤੇਰੀ। ਤੇ ਮੈਂ ਕਿਹਾ ਆਪਾਂ ਤਾਂ ਵੀ ਨਹੀਂ ਬਹਿੰਦੇ ਭਾਈ।
ਉਹ ਸੁਣ ਲਾ।
ਉਹ ਜੀ ਮੌਲਵੀ ਜ਼ਿਆਦਾ ਆ ਗਿਆ ਜੀ।
ਵਨ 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 ਟੂ ਤੋਂ ਮੈਂ ਕਾਲ ਕਰਦਾ, ਤੂੰ ਉੱਤੇ ਬਹਿ।
ਹਾਂ, ਨਹੀਂ ਭਾਜੀ,
ਵਨ ਵਨ ਟੂ ਤੋਂ ਕਾਲ ਬਹਿ, ਖਿੱਚਦਾ ਧੂੰਦਾ ਉੱਥੇ ਤੱਕ ਪਹੁੰਚ ਚਲੀਏ।
ਆਪਣਾ ਨਹੀਂ ਪੈਂਦਾ ਇੰਨਾ ਹੌਸਲਾ।
ਉਹ ਯਾਰ ਛੇ ਲੱਖ ਚ ਕੋਈ ਮਹਿੰਗੀ ਨਹੀਂ, ਲੱਤ ਟੁੱਟਣੀ ਤਾਂ ਟਾਂਗਾ ਲੱਗ ਜੂ।
ਉਹ ਲੱਤ ਟੁੱਟਣੀ ਜੇ ਮੇਰੇ ਸੀਨੇ ਤੇ ਪੈਰ ਮਾਰਤਾ ਫੇਰ
ਸੀਨੇ ਤੇ ਯਾਰ ਗੱਲ ਸੁਣ ਲੈ ਮੇਰੀ, ਮਰਨ ਜਦੋਂ ਆਉਣੀ ਉਦੋਂ ਹੀ ਆਉਣੀ ਹੈ।
ਵਿੱਚ ਇੱਕ ਖੂਜ ਕਰ ਦਾਂਗੇ।
ਫੇਰ ਇੱਥੇ ਤੁਸੀਂ
ਜੇ ਲਿਖੀ ਇੰਨੀ ਹੈ ਨਾ, ਇਹ ਅੱਲਾ ਨੇ ਲਿਖਿਆ, ਜੋ ਪੈਦਾ ਕੀਤਾ ਲਿਖਿਆ ਰਹੋਗੇ ਤੂੰ ਕਿੱਦਾਂ ਮਰਨਾ।
ਉਹ ਕੋਸ਼ਿਸ਼ ਕਰੋ ਵੀ ਪੈਰਾਂ ਥੱਲੇ ਆਣ ਕੇ ਤਾਂ ਨਾ ਨਾ ਮਰੋ।
ਸ਼ੱਕ ਹੈ ਪੈਂਦੀ ਕਿ ਤੇਰਾ ਲਿਖੀ ਤੇਰੀ ਬਹੁਤ ਹੀ ਘੁੱਟ ਲਿਖੀ ਆ।
ਲੋ ਵੀ ਆਜੋ ਸਾਰੇ।
ਹਾਂ,
ਉਹ ਸੈਮ ਲੈ ਆ ਚਾਹ ਤੇ ਨਾਲ ਮੈਂ ਕਿਹਾ ਇੱਥੇ ਲੈ ਆ, ਤੇ ਕਹਿੰਦਾ ਨਹੀਂ ਇੱਥੇ ਕੋਈ ਸ਼ੈ ਹੋਰ ਵੀ ਹੈਗੀ ਆ, ਮੈਨੂੰ ਲੱਗਦਾ ਕੋਈ ਨਿੰਮਕੋ ਸ਼ਿਮਕੋ ਲੈ ਆਇਆ। ਤੇ ਹੁਣ ਆਪਾਂ ਤੇ ਖਾਣੀ ਖਾਣੀ, ਤੁਹਾਨੂੰ ਪਤਾ ਚਾਹ ਆਪਾਂ ਪੀਂਦੇ ਨਹੀਂ ਤੇ ਨਿੰਮਕੋ ਆਪਾਂ ਛੱਡਦੇ ਨਹੀਂ।
ਆ ਜਾਓ ਉਸਤਾਦ ਜੀ, ਫਿਰ ਤੁਸੀਂ ਕਹਿਣਾ ਵੀ ਚਾਹ ਹੋ ਗਈ ਹੈ ਠੰਡੀ। ਨਹੀਂ ਪਰ ਫਿਰ ਵੀ ਸਾਨੂੰ ਤਾਂ ਲੱਗਣਾ ਨਾ ਵੀ ਠੰਡੀ ਹੋ ਗਈ ਹੈ। ਹੈਂ, ਆ ਜਾਓ ਵੀਰੇ, ਆ ਜਾਓ। ਮੈਂ ਕਿਹਾ ਤੁਹਾਡਾ ਭਾਈ ਪਿੰਡ ਲੱਭ ਗਿਆ ਸੀ।
ਅੱਛਾ ਜੀ।
ਹਾਂ, ਤੇ ਕਿਹੜਾ ਸੀ ਮੈਨੂੰ ਫੇਰ ਭੁੱਲ ਗਿਆ।
ਆਪਣਾ ਸੀ ਖੇੜੀ ਪਿੰਡ।
ਖੇੜੀ ਪਿੰਡ, ਹਾਂ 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 ਹਾਂ
ਆਜੋ ਯਾਰ, ਮੈਂ ਤੁਹਾਡੇ ਇੰਤਜ਼ਾਰ 'ਚ ਬੈਠਾ, ਮੈਂ ਵੀ ਮੀਂਹ ਵੀ ਦੂਰ ਆ ਕੇ ਤੇ ਆ ਪੂੜੀ ਰੱਖੀ ਬੈਠਾ ਵੀ ਪ੍ਰਾਹੁਣੇ ਆਉਣ ਵੇਲੇ ਸ਼ੁਰੂ ਕਰਨ ਤੇ ਮੈਂ ਚੱਕਾਂ।
ਹਾਂ। ਲੋ ਜੀ, ਚਾਹ ਆ ਗਈ ਆ ਤੇ ਨਿੰਮਕੋ ਤੇ ਬਿਸਕੁਟ ਰੱਖੋ ਦੇ ਪ੍ਰਾਹੁਣਿਆਂ ਨੂੰ ਗਾਂਹ ਕਰ।
ਪ੍ਰਾਹੁਣੇ ਆ ਗਏ ਹੁਣ, ਰੰਗ ਬਰੰਗੇ ਬਿਸਕੁਟ ਨਾਲ ਲੂਣੀ ਲੂਣੀ ਨਿੰਮਕੋ।
ਹਾਂ, ਲੋ ਜੀ ਲੋ।
ਬਾਈ ਸਲਾਹ ਕਰ ਲਓ, ਤੁਸੀਂ ਆਏ ਆ ਪ੍ਰਾਹੁਣੇ, ਮੈਂ ਦੋ ਪੂਰੀ ਕਹਿਣਾ ਨਾ, ਮੈਂ ਆਪ ਖਾ ਲੈਣਾ ਹੁੰਦਾ।
ਲੋ ਜੀ, Ember ਨੂੰ ਅਸੀਂ ਪਾਤਾ ਟੀ ਦੇ ਵਿੱਚ ਤਾਂ ਕਿ ਜਰਾ ਖਪ ਲਵੇ ਥੋੜਾ ਜਿਹਾ, ਤਾਂ ਕਿ ਸਾਨੂੰ ਨਾ ਮੁੜ ਕੇ ਖਪਾਵੇ। ਅਸੀਂ ਕਿਹਾ ਵੀ ਇਹ ਖਪੂਗੀ ਤਾਂ ਫਿਰ ਸਾਨੂੰ ਨਹੀਂ ਖਪਾਊਗੀ। ਤੇ ਇੱਧਰ ਲਾਡੀ ਛੱਡੀ ਹੋਈ ਅੱਜ, ਇਹ ਜਿਹੜੀ ਆ ਆਪਣੇ ਪਠਾਨ ਵਾਲੀ ਘੋੜੀ ਆ, ਇਹ ਅੱਜ ਛੱਡੀ ਆਪਣੇ ਸਤੱਬਲ ਦੇ ਵਿੱਚ। ਇਹ ਪੂਰੀ ਰਾਜੀ ਹੋਈ ਪਈ ਆ। ਉਹਦਾ ਰੀਜ਼ਨ ਦੱਸੋ ਬਈ।
ਉਹਨੂੰ ਥਾਂ ਖੁੱਲਾ ਲੱਭਾ।
ਅੱਛਾ, ਕਿਉਂਕਿ
ਮਿੱਟੀ ਵੀ ਥੱਲੇ ਕੂਲੀ ਆ ਤੇ ਇੱਕ ਸਾਫ਼ ਆ।
ਲੈ ਨਹੀਂ, ਅੱਜ ਤਾਂ ਪੂਰੀਆਂ ਐ ਖੁਸ਼ ਆ ਗਏ ਐ ਨੂੰ।
ਉਹ ਕੀ ਆਂਦੀ?
ਤੇ ਦੂਜੀ ਵੀ ਲਿਆ ਕੇ ਨਾਲ ਛੱਡੋ ਇਹਦੇ।
ਆਹੋ ਸਹੀ ਆ,
ਲੱਤਾਂ ਮਾਰਦੀਆਂ ਫਿਰ ਇੱਕ ਦੂਜੇ ਨੂੰ।
ਆਹੋ ਨਹੀਂ ਨਹੀਂ ਪੂਰੀ ਖੁਸ਼ ਆ ਅੱਜ ਤਾਂ।
ਮਾਰਦੀਆਂ ਕਿ ਦੂਸਰੇ ਨੂੰ ਫਿਰ ਇੱਕ ਦੂਸਰੇ ਨੂੰ ਮਾਰਦੀਆਂ ਫਿਰ।
ਹੈ ਪਤਾ ਨਹੀਂ, ਇਹ ਨਹੀਂ ਪਤਾ, ਆਪਾਂ ਨਹੀਂ ਕਦੇ ਟਰਾਈ ਕਰਕੇ ਵੇਖਿਆ। ਅਸਲ ਦੇ ਵਿੱਚ ਨਾ ਪਠਾਣਾ ਦੀ ਜਿਹੜੀ ਜਗ੍ਹਾ ਬਣਾਈ ਹੋਈ ਨਾ, ਉਹ ਬਹੁਤ ਤੰਗ ਜੀ ਆ ਤੇ ਥੋੜੀ ਜਗ੍ਹਾ ਵਾ ਤੇ ਥੋੜੀ ਜਿਹੀ ਧੁੱਪ ਵੀ ਆ ਉੱਥੇ, ਤਾਂ ਕਰਕੇ ਫਿਰ ਨਾ ਜਰਾ ਉਹ
ਉਹ ਨਾਲੇ ਉਹਨਾਂ ਦੀ ਜਗ੍ਹਾ ਉਹ ਆਪਣੀ ਨਹੀਂ ਨਾ ਹੁਣ, ਆਪਣੀ ਤੇ ਆਪ ਦਾ ਡੇਰਾ ਜਿੰਨੀ ਮਰਜ਼ੀ ਵੜ ਲਓ।
ਹਾਂਜੀ, ਨਹੀਂ ਨਹੀਂ ਉਹ ਫਿਰ ਇਸ ਕਰਕੇ ਰੌਲਾ ਹੋਵੇ ਨਾ, ਲੇਕਿਨ ਇਹ ਆ ਵੀ ਇੱਥੇ ਹੁਣ ਪੂਰੀ ਮਾਸ਼ਾਅੱਲਾ ਖੁਸ਼ ਆ। ਚਲੋ ਰੰਗ ਭਾਗ ਲੱਗੇ ਆ, ਕੀ ਕਹਿੰਦੇ, ਰੌਣਕ ਲੱਗੀ ਹੋਈ ਆ, ਲੱਗੀ ਰਵੇ, ਅੱਲਾ ਰੱਖੇ ਖੈਰ ਸੁੱਖ। ਲਓ ਜੀ ਬਿਸਮਿੱਲਾ, ਅੱਲਾ ਦਾ ਨਾਮ ਲੈ ਕੇ ਚੜੇਗਾ ਮੁੰਡਾ, ਲੇਕਿਨ ਔਖਿਆਈ ਤੇ ਥੋੜੀ ਜਿਹੀ ਹੈ, ਔਖਾ ਕਰਦੀ ਆ, ਲੇਕਿਨ ਅੱਲਾ ਰੱਖੇ ਖੈਰ ਸੁੱਖ ਆ ਕਰਦੀ ਆ। ਕੋਈ ਨਹੀਂ ਕੋਈ ਨਹੀਂ, ਹੌਸਲਾ। ਇੱਕ ਵਾਰੀ ਕੱਲ ਵੀ ਉੱਤੇ ਇਦਾਂ ਹੀ ਬੈਠਾ ਸੀ, ਕਹਿੰਦੇ ਵੀ ਉੱਤੇ ਬਹਿ ਗਿਆ ਫਿਰ ਟੇਕੀ ਸੀ। ਲੋ ਜੀ ਮਾਸ਼ਾਅੱਲਾ ਮਾਸ਼ਾਅੱਲਾ ਮਾਸ਼ਾਅੱਲਾ, ਮੁੰਡਾ ਬਹਿ ਗਿਆ ਉੱਤੇ ਆਰਾਮ ਸਕੂਨ ਦੇ ਨਾਲ, ਮਾਸ਼ਾਅੱਲਾ ਕਿਆ ਬਾਤ ਆ, ਸ਼ੁਕਰ ਅਲਹਮਦੁਲਿਲਾ। ਬੰਦਾ ਬਹਿ ਗਿਆ ਉੱਤੇ ਤੇ ਘੋੜੀ ਥੋੜੀ ਥੋੜੀ ਕੰਬਣੋਂ ਹਟ ਗਈ ਆ। ਕਿਉਂ ਉਸਤਾਦ ਜੀ, ਸਕੂਨ ਹੋ ਗਿਆ ਥੋੜਾ ਜਿਹਾ ਹੁਣ? ਉਸਤਾਦ ਜੀ, ਫੈਜ਼ ਸਾਹਿਬ, ਕਿੱਦਾਂ ਦਾ ਫੀਲ ਹੁੰਦਾ ਪਿਆ ਸਾਡੀ ਘੋੜੀ ਤੇ ਬਹਿ ਕੇ? ਸਾਨੂੰ ਤੇ ਹਲੇ ਅਸੀਂ ਤਾਂ ਸਿਰਫ ਪੁੱਛ ਹੀ ਸਕਦੇ ਹਾਂ, ਅਸੀਂ ਤੇ ਸਵਾਦ ਨਹੀਂ ਨਾ ਲਿਆ। ਕਿਉਂ ਜੀ?
ਇਹਨੇ ਡੇਰੇ ਵਾਲੇ ਨੇ ਤਾਂ ਉਦੋਂ ਉੱਤੇ ਬਹਿਣਾ ਜਦੋਂ ਸਾਰੇ ਜਹਾਨ ਨੇ ਬਹਿ ਲਿਆ, ਮੈਨੂੰ ਇਹ ਤਾਂ ਪਤਾ।
<laughs> ਕਿਉਂ
ਹਾਂ, ਤੂੰ ਤੇਰਾ ਹੌਸਲਾ ਨਹੀਂ ਪੈਣਾ।
ਨਹੀਂ ਨਹੀਂ ਹੌਸਲਾ ਮੇਰਾ ਪੈਂਦਾ, ਲੇਕਿਨ ਯਾਰ ਹਲੇ
ਇੱਕ ਤਾਂ ਗਰਮੀ ਤਰਾਹ ਕੱਢੀ ਖੜੀ ਏ, ਇੱਕੋ ਹੀ ਤਰਾਹ ਸੀ।
ਪੁੱਤੇ ਬੱਚੇ ਆਰਾਮ ਨਾਲ, ਬਿਸਮਿੱਲਾ ਬਿਸਮਿੱਲਾ ਮੇਰੀ ਜਾਨ, ਅੱਲਾ ਰੱਖੇ ਖੈਰ ਸੁੱਖ। ਬਿਸਮਿੱਲਾ ਜੀ, ਅੱਲਾ ਤੇਰਾ ਆਸਰਾ। ਅਸੀਂ ਬੈਠੇ ਆਂ ਜੀ, ਇਹਨੂੰ ਲੈ ਕੇ ਜਾਓ ਜੀ।
ਤੇ ਇਹਨੂੰ ਸਹੀ ਸਹੀ ਲਿਆਓ ਤੇ ਫੇਰ ਉੱਤੇ ਤਿੰਨ ਚਾਰ ਵਾਰੀ ਬਹਾਓ ਜੀ, ਫੇਰ ਪਾਓ ਦੂਸਰੀ ਘੋੜੀ ਨੂੰ ਕਣਿਆਲਾ, ਫੇਰ Deryaala ਉਹਨੂੰ ਮਾਰੂਗਾ ਅੱਡੀ, ਫੇਰ ਭਜਾਊਗਾ ਮੈਦਾਨੇ ਜੰਗ ਮੇ।
ਹਾਂ, ਓਏ ਚੱਲ
ਚੱਲ ਆਓ।
ਹੈਂ, ਵੇਖਿਆ ਕਹਿੰਦਾ ਕੜਿਆਲਾ ਪਾ ਕੇ ਦੂਜੀ ਨੂੰ ਵੀ ਕੱਢ ਕੇ ਲਿਆਓ। ਲਓ ਜੀ, ਅੱਲਾ ਰੱਖੇ ਖੈਰ ਸੁੱਖ, ਬਹਿ ਗਿਆ ਉੱਤੇ। ਕੀ ਕਹਿੰਦੇ ਹੁੰਦੇ ਆ ਵੀ ਜਰਾ ਸਾਡੇ ਦਿਲ ਨੂੰ ਸਕੂਨ ਹੋ ਗਿਆ ਵੀ ਬਹੁਤਾ ਇਹਨੇ ਦੁਖੀ ਨਹੀਂ ਕੀਤਾ। ਉਸਤਾਦ ਕੱਲ ਤਾਂ ਕਹਿੰਦੇ ਬਹੁਤ ਕੀਤਾ ਹੈ ਨਾ, ਲੇਕਿਨ ਅੱਜ ਤਾਂ
ਕੱਲ ਤਾਂ ਕਾਫੀ ਕੀਤਾ। ਅੱਜ ਠੀਕ ਆ, ਹੌਲੀ ਹੌਲੀ ਆਸਤਾ ਆਸਤਾ ਆ ਜਾਣਾ।
ਇਹ ਚਾਰ ਦਿਨ ਇਦਾਂ ਹੀ ਬੈਠੇ ਲਗਾਤਾਰ ਤੇ ਫਿੱਟ ਹੋਣੀ ਹੈ ਨਾ।
ਹੋਲੇ ਹੋਲੇ ਹੋ ਜਾਣੀ ਠੀਕ ਘੋੜੀ ਤੇਰੀ,
ਹਾਂ,
ਤੇਰੀ ਲੱਤ ਤੇ ਹੋਈ ਨਹੀਂ,
ਵੇਖੀ ਤੂੰ ਆਪਾਂ ਇੱਥੇ ਬੜੀ
ਤੇਰੀ ਲੱਤ ਤੇ ਹੋਈ ਨਹੀਂ,
ਘੋੜੀ ਹੋ ਗਈ ਸਮਝ।
ਆ।
ਘੋੜੀ ਹੋ ਗਈ ਸਮਾਨਾ ਠੀਕ।
ਇਸੇ ਦਾ ਘੋੜੀ ਲਈ ਇਹ ਵੀ ਲੱਤ ਨੂੰ ਪ੍ਰੋਬਲਮ ਹੁੰਦੀ ਆ ਕਿਤੇ ਆਉਣ ਜਾਣ ਤੇ, ਕਿਤੇ ਬਹਿ ਕੇ ਤੇ ਤੁਰਨਾ ਥੋੜਾ ਪਊਗਾ।
ਆਹੋ ਜ਼ਿੱਦ ਬੜੀ ਕਰਦੀ ਆ। ਜ਼ਿੱਦ ਬਹੁਤ ਕਰਦੀ ਆ। ਬਸ ਬਸ।
ਅੱਲਾ ਦੇ ਹੁਕਮ ਨਾਲ ਟਿਕ ਜਾਣੀ।
ਨਹੀਂ, ਟਿਕ ਜਾਣੀ ਇਨਸ਼ਾਅੱਲਾ। ਇਦਾਂ ਕਰਦਾ ਪਿਆ ਹੁਣ ਬਾਰ-ਬਾਰ ਨਾ, ਜ਼ਰਾ ਫਿੱਟ ਹੋ ਜਾਏਗੀ।
ਘੋੜੀ ਤੇ ਮਾਸ਼ਾਅੱਲਾ ਮੁੰਡਾ ਚੜ੍ਹ ਗਿਆ ਅੱਜ।
ਹਾਂ।
ਤੁਹਾਨੂੰ ਵਿਖਾਇਆ ਵੀ ਝੂਟੇ ਦਿੱਤੇ ਉਹਨੇ।
ਨਹੀਂ ਨਹੀਂ, ਝੂਟੇ ਦਿੰਦਾ ਪਿਆ ਉਹ, ਮੈਂ ਦਿਖਾਇਆ ਨਹੀਂ ਲੱਗਾ ਵਾਂ ਦਿਖਾਉਣ। ਉਹ ਆ ਗਿਆ ਮਾਸ਼ਾਅੱਲਾ, ਤੁਹਾਨੂੰ ਦਿਖਾਉਣਾ ਵਾ।
ਹੁੰਦਾ ਕੋਈ ਡਰ।
ਗੱਲਾਂ ਕਰਦਾ ਹੁੰਦਾ, ਡਰ ਡੁਰ ਕੋਈ ਨਹੀਂ ਹੈਗਾ। ਤੇ ਬਹੁਤ ਪਰਸਨਲੀ ਵਧੀਆ ਲੱਗਦਾ ਪਿਆ, ਚਾਅ ਤਾਂ ਚੜ੍ਹਦਾ ਹੀ ਆ ਫਿਰ, ਹੈਂ। ਜਦੋਂ ਪਹਿਲੀ ਸਾਡੀ ਘੋੜੀ ਤੇ ਪਹਿਲੀ ਚੜ੍ਹੀ।
ਉਦੋਂ ਜਾ ਚੜ੍ਹਨਾ ਜਿੱਦਣ ਆਪਾਂ ਚੜ੍ਹਨਾ।
ਉਦੋਂ ਤੇ ਜ਼ਿਆਦਾ ਚਾਅ ਚੜ੍ਹਨਾ। ਲਓ ਜੀ ਮਾਸ਼ਾਅੱਲਾ। ਹੈਂ?
ਨਹਾ ਧੋ ਕੇ ਬਹਿ ਜਾਣਾ ਉੱਤੇ, ਰੋਟੀ ਖਾ ਪੂ ਕੇ ਸਾਰੀ ਦਿਹਾੜੀ ਉੱਤੇ।
ਉੱਤੇ ਰੋਟੀ ਖਾਧੀ ਜਾਣੀ ਕਿ ਕਿੱਦਾਂ ਕਹਿ ਲਾ। ਲਓ ਜੀ ਤੁਰੀ ਜਾਂਦੀ ਆ। ਸੈਮ ਸਾਹਿਬ ਗੱਲ ਇਹ ਆ।
ਤੇ ਹੁਣ ਜਰਾ ਮਿੱਠਾ ਕਰਾ ਦਈਏ।
ਹਾਂ, ਪੁਲ ਤੇ ਜਾ ਤੇ ਮਠਿਆਈ ਫੜ ਲਿਆ ਹੈ। ਜਾ ਮੇਰਾ ਪੁੱਤ ਭੱਜ ਕੇ ਹੋ।
ਆਹ ਫੜ ਲਾ ਤੂੰ ਚਿਸ਼ਤੀ ਦਾ ਫੋਨ।
ਹੈਂ? ਚਿਸ਼ਤੀ ਦਾ ਫੋਨ ਮੈਨੂੰ ਦੇ ਦੇ।
ਜਿਹਨੇ ਵੀਡੀਓ ਬਣਾਉਣੀ ਹੁੰਦੀ।
ਅੱਛਾ ਜਾਓ, ਮਠਿਆਈ ਫੜ ਲੈਣਗੇ ਮੁੰਡੇ, ਤੇਰਾ ਫਿਰ ਮੂੰਹ ਮਿੱਠਾ ਹੋ ਜਾਊਗਾ, ਵਧੀਆ ਲੱਗਦਾ। ਲਓ ਜੀ ਮਾਸ਼ਾਅੱਲਾ ਮਠਿਆਈ ਆ ਗਈ ਆ। ਸੈਮ ਚੱਲਾ ਬਾਹਰ ਲੈ ਕੇ। ਬੇਬੇ ਮਾਸ਼ਾਅੱਲਾ ਜੀ ਚਾਹ ਬਣਾਈ ਜਾਂਦੇ ਆ। ਬੇਬੇ ਅੱਜ ਤਾਂ ਬੇਬੇ ਨੂੰ ਕੀ ਕਹਿੰਦੇ ਹੁੰਦੇ ਆ, ਟੈਨਸ਼ਨ ਹੀ ਨਹੀਂ ਚਾਹ ਬਣਾਉਣ ਦੀ ਏਡੀ ਦੁਪਹਿਰੇ। ਹੈਂ ਬੇਬੇ? ਅੱਜ ਮੈਂ ਘੋੜੀ ਹਾਲੀ ਹੋਈ ਮਾਸ਼ਾਅੱਲਾ ਉੱਤੇ ਚੜ੍ਹੀ ਹੋਈ ਆ ਤੇ
ਪੁੱਤ ਦੀਆਂ ਖੁਸ਼ੀਆਂ।
ਚੱਲ ਯਾਰ ਚੁੱਕ ਉਹ ਹਾਂ।
ਹਾਂ।
ਮੈਨੂੰ ਵੀ
ਉਹ ਦੋ ਕੱਪ ਉਹਦੇ ਵਿੱਚ ਰੱਖ ਲਾ।
ਦਸ ਕੱਪ ਲਓ ਨਾ।
ਦੋ, ਚਾਰ, ਛੇ, ਨੌ ਹੋ ਗਏ।
ਹਾਂ ਵੀ ਪੁੱਤ। ਹਾਂ, ਦਸ ਕੱਪ ਪੁੱਤ, ਇਦਾਂ ਨਹੀਂ ਫੜ ਕੇ।
ਇਹਦੇ ਵਿੱਚ ਰੱਖਣਾ।
ਵੇਖ ਕੇ ਜਿੱਦਾਂ ਮਰਜ਼ੀ ਕਰ ਲਓ, ਬਾਅਦ ਚ ਲੈ ਜਾਓ ਸੋਹਣੇ, ਬਾਅਦ ਚ ਲੈ ਜਾਓ, ਰੱਖ ਦਿਓ।
ਇੱਥੇ ਰੱਖ ਦੇ, ਬਾਅਦ ਚ ਲੈ ਜਾਂਦੇ।
ਬਾਅਦ ਚ ਲੈ ਜਾਓ। ਬੇਬੇ ਇਹਦੇ ਵਿੱਚ ਹੀ ਰੱਖ ਦੇਣੀ ਆ? ਚਲੋ ਰੱਖ ਦਿਓ ਵਿੱਚ, ਧਿਆਨ ਨਾਲ ਡੋਲ ਨਾ ਲਿਓ। ਹੈਂ?
ਇੱਕ ਹਾਮੀ ਫੜ ਲੈਂਦਾ।
ਬਸ ਠੀਕ ਹੈ, ਪੂਰੇ ਆ ਗਏ।
ਸੋਹਣਾ ਮਾਹੌਲ ਆ ਬਣ ਗਿਆ।
ਨੌ ਹੋ ਗਏ।
ਹਾਂ, ਬਹੁਤ ਸੋਹਣਾ।
ਉਹ ਹਾਮੀ ਲੈ ਆ।
ਇਹ ਲੈ ਕੇ ਮੈਂ ਤੇਰੇ ਨਾਲ ਹੀ ਤੇਰਾ ਜਿਵੇਂ ਜੀ ਕਹਿੰਦਾ ਸੀ ਕੱਲ।
ਹਾਂ ਹਾਂ।
ਇਹ ਲੈ ਕੇ ਇੱਧਰ ਚਲੇ ਜਾਈਏ।
ਨਹੀਂ ਨਹੀਂ, ਚਲੋ ਚਲੋ ਜੀ।
Ember ਨੂੰ ਹੀ ਲੈ ਲਓ ਨਾਲ।
Ember ਨੂੰ ਵੀ ਲੈ ਲੈਂਦੇ ਆ। ਆ ਜਾਓ ਜੀ, ਆ ਜਾਓ। ਲਓ ਜੀ।
ਆ ਆਈਆਂ ਮਠਿਆਈਆਂ, Ember ਦੀਆਂ ਖੁਸ਼ੀਆਂ ਬਈ, ਸਵਾਰੀ ਕਰਾਤੀ ਆ।
ਲੈ ਦੇ ਇਹਨੂੰ।
ਆਹੋ।
ਚਾਹ ਮੈਂ ਤੇ
ਤੇਰੀ ਤੇ ਛਡਾਈ ਆ ਮਠਿਆਈ।
ਨਹੀਂ ਨਹੀਂ, ਇਹਦੀ ਚਾਹ ਵੀ ਛਡਾਈ ਆ।
ਨਹੀਂ, ਕੱਲੀ ਚਾਹ ਹੀ ਛਡਾਈ ਆ, ਪੀਣ ਵਾਲੀ ਸ਼ਾਇਦ ਛੱਡੀ, ਖਾਣ ਵਾਲੀ ਤਾਂ ਕੋਈ ਛੱਡੀ ਨਹੀਂ।
ਨਹੀਂ ਖਾਣਾ।
ਪੀਣ ਪੀਣ ਵਾਲੀ ਛੱਡੀ ਆ ਬਈ, ਖਾਣ ਵਾਲੀ ਕੋਈ ਸ਼ੈ ਛੱਡੀ।
ਇਦਾਂ ਹੀ ਇਦਾਂ ਹੀ। ਇੱਧਰ ਰੱਖ ਨਾ ਪਲੇਟ ਉਧਰ ਬਾਈ, ਆ ਪਲੇਟ ਰੱਖੋ ਇੱਧਰ।
ਇਹ ਤਾਂ ਵੈਸੇ Ember ਦੇ ਚਾਹ ਜਾ ਦਿੰਦਾ ਵੀ ਖਾਣੀ।
ਲਓ ਜੀ।
ਮੈਂ ਉਦੋਂ ਛੱਡੇ ਨਾ ਉਦੋਂ।
ਉਧਰ ਮਿਠਾਈ ਛੱਡੀ ਸੀ। ਇੱਧਰ ਦਿਓ ਅੱਬੂ ਜੀ, ਆ ਫੜਿਓ।
ਪਲੇਟ ਚੱਕ ਲਾ।
ਚਾਚੇ ਕਾਲੇ ਅੱਗੇ ਰੱਖੋ ਨਾ ਇੱਧਰ, ਇੱਧਰ ਰੱਖ ਦਿਓ।
ਜੇ ਪੀਰ ਨਹੀਂ ਆ ਤੇ ਫੇਰ ਉਹ ਉਦਾਂ ਹੀ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਜਿਵੇਂ ਕਰਨੀ।
ਚਾਹ ਹੋਰ ਸਾਰੇ ਸਾਰੇ ਨੇ ਲੈ ਲਈ ਚਾਹ? ਲਓ ਜੀ, ਡਨ। ਉਸਤਾਦ ਜੀ, ਸਭ ਤੋਂ ਪਹਿਲੇ ਤੇ ਭਾਈ ਤੁਹਾਨੂੰ ਹੋਵੇ ਮੁਬਾਰਕ, ਤੁਹਾਡਾ ਇਹ ਕਹਿੰਦੇ ਮਿਹਨਤ ਤੇ ਉੱਤੋਂ ਮੁੰਡੇ ਦੀ ਦਲੇਰੀ ਇਹਦੀ ਜਿਹਨੇ ਨਹੀਂ ਨਹੀਂ, ਬਹੁਤ ਮਿਹਨਤ ਆ ਭਾਈ।
ਫੈਜ਼ ਦੀ ਬੜੀ।
ਇਹ ਬੰਦਾ ਵੇਖਣ ਦਾ ਹੀ ਅੱਬੂ ਕਹਿੰਦਾ ਲੱਤ ਵਗਾ ਕੇ ਉੱਤੋਂ ਦੀ ਤੇ ਬੜਾ ਉਹਨੇ ਇੱਕ ਹਿਸਾਬ ਨਾਲ ਕਿ ਵੀ ਚਾਰ ਪੰਜ ਦਿਨ ਇਨਸ਼ਾਅੱਲਾ ਉੱਤੇ ਪ੍ਰੋਪਰ ਬੈਠੇ ਨਾ ਆ ਕੇ ਤੇ ਇਹ ਫਿੱਟ ਹੋ ਜੂਗੀ ਇਨਸ਼ਾਅੱਲਾ। ਤੇ ਬਾਕੀ ਜੀ ਬੜਾ ਸਹੀ ਹੋ ਗਿਆ ਨਿਜ਼ਾਮ ਇਹ ਵੀ।
ਬੜੇ ਦਿਨਾਂ ਦੀ ਚਾਹ ਸੀ ਤੁਹਾਨੂੰ।
ਹੈਂ?
ਬੜੇ ਦਿਨਾਂ ਦੀ ਤੁਹਾਨੂੰ ਚਾਹ ਸੀ।
ਉਸਤਾਦ ਜੀ, ਚਾਹ ਹੈ ਹੀ ਇਹ ਆ, ਆਪਾਂ ਕਿਹੜਾ ਨਚਾਉਣੀ ਇਹ, ਬਹਿਣਾ ਦੇ ਉੱਤੇ ਹੀ ਆ।
ਉਹ ਸ਼ੈ ਖਾਧੀ, ਉਹ ਮਠਿਆਈ ਖਾਧੀ।
ਓਏ ਦਫਾ ਆ, ਮੇਰੀ ਗੱਲ ਸੁਣ ਲਾ।
ਖਾ ਲਈ ਆ ਨਾ, ਖਾ
ਤੂੰ ਨਹੀਂ ਖਾਈ।
ਹੈਂ?
ਲਈ ਆ ਨਾ, ਚੱਲ ਫਿਰ।
ਇਹਨੇ ਇਹ ਬਰਾਬਰ ਕੇ ਰੋਟੀਆਂ ਤੇ ਇਹ ਤੇ ਉਹ ਖੀਰੀ ਮਠਿਆਈ ਖਵਾਤੀ ਮੈਨੂੰ।
ਨਹੀਂ, ਰੋਟੀ ਨਹੀਂ ਖਵਾਈ ਤੈਨੂੰ?
ਦਿਲੋਂ ਚਾਅ ਹੋਇਆ।
ਰੋਟੀ ਨਹੀਂ ਖਵਾਈ ਤੈਨੂੰ ਮੈਂ?
Ember ਦੀ ਕੋਈ ਰੋਟੀ ਖਵਾਈ ਤੂੰ?
ਅੱਜ ਜਦੋਂ ਖਾਣੇ ਆ ਨਿੱਤ ਇਹ
ਆ ਨਹੀਂ, ਉਹ ਹੋਰ ਆ, ਨਾ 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 ਨਾ, ਇੰਨਾ ਨਹੀਂ।
ਓਏ, ਮੈਂ ਗਿਆ ਲਿਓ ਦੀ ਵੀ ਘੋੜੀ ਮਰਨ ਵਾਲੀ, ਉਹ ਕਰਕੇ ਤੈਨੂੰ ਉਧਰ ਖਵਾ ਦੇਣੀ ਹੈ।
ਇਹਨੇ ਹਾਂ ਅਦੀਲ।
ਉਹ ਪੀਰ ਵਾਲੀ ਘੋੜੀ।
ਦੀਲ ਪੀਰ ਵਾਲੀ ਘੋੜੀ, ਉਹਨੂੰ ਪੱਠੇ ਨਹੀਂ ਨਾ ਪਾਉਂਦੇ।
ਅੱਛਾ ਅੱਛਾ, ਉਹ ਉਹ ਕਿਤੇ ਜਾਣੀ ਉਹਨੂੰ ਪੀਰਾਂ ਨੂੰ ਜਵਾਬ।
ਪੱਠੇ ਪਾਉਂਦੇ ਆ
ਇੱਕ
ਹਾਂ
ਇੱਕੋ ਥਾਂ ਤੇ, ਦੋ ਸਾਲ ਹੋਵੇ ਇੱਥੇ ਖੜੀ।
ਘੋੜੀ ਵਾਲਾ ਗੋਸ਼ਤ ਘੋੜੀ ਦੇ ਚਾਹ ਚ ਖਵਾਉਣਾ ਨਾ।
ਹਾਂ,
ਘੋੜੀ ਦਾ ਗੋਸ਼ਤ ਕਹਿੰਦਾ ਘੋੜੀ ਦੀ ਚਾਹ ਹੀ ਖਵਾ ਦੇਣਾ।
ਇੱਕੋ ਥਾਂ ਤੇ ਖੜੀ।
ਅੱਲਾ ਮਾਫ ਕਰੇ।
ਇਹਦੇ ਗਾਂ ਦੇਖਦਾ।
ਨਹੀਂ ਨਹੀਂ, ਸਹੀ ਆ ਹੁਣ, ਠੀਕ ਹੈ।
ਨਹੀਂ ਬਈ,
ਹੈਂ, ਅਲੀ ਦੀ ਲਓ ਜਿਹੜਾ ਯਾਰ ਆਪਣਾ।
ਆਹ ਦੀ ਦੇ
ਠੀਕ ਹੈ ਉਸਤਾਦ ਜੀ, ਡਨ।
ਬਿਲਕੁਲ।
ਚਲੋ ਅੱਲਾ ਰੱਖੇ ਖੈਰ ਸੁੱਖ।
ਮਿਠਾਈ ਸਾਨੂੰ ਸਵਾਰੀ ਦੀ ਖੁਸ਼ੀ ਤੋਂ ਖਾਣ ਲੱਗੇ,
ਆ ਪਠਾਣਾਂ ਵਾਲੀ ਮਾਂ ਜਿਹੜੀ।
ਹੈਂ,
ਘੋੜੀ ਦੀ ਸਵਾਰੀ ਦੀ ਖੁਸ਼ੀ ਤੋਂ ਸਾਨੂੰ ਮਿਠਾਈ ਖਾਣ ਲੱਗੇ।
ਜ਼ਾਹਰੀ ਗੱਲ ਆ ਜੀ, ਸਵਾਰੀ ਦਾ ਹੀ ਚਾਅ ਵਾ ਮੈਨੂੰ ਤੇ, ਹੋਰ ਤੇ ਚਾਅ ਹੀ ਕੋਈ ਨਹੀਂਗਾ।
ਹੋਰ ਇਹਦੇ ਕਿਹੜੇ ਦਿਨ ਰੱਖਦੇ ਅਸੀਂ? ਵਿਆਹ ਤਾਂ ਨਹੀਂ ਰੱਖਿਆ ਇਹਦਾ।
ਤੇ ਆਇਆਂ ਦਾ ਕੋਈ ਚਾਅ ਨਹੀਂ,
ਇਹ
ਹੈਂ, ਹੁਣ ਮੁੱਕ ਗਿਆ ਚਾਚਾ, ਆਉਣਾ ਹੀ ਇੰਨੀ ਵਾਰੀ ਆ।
ਸਾਡੇ ਆਇਆਂ ਦਾ ਕੋਈ ਚਾਅ ਨਹੀਂ।
ਚਾਅ ਇੱਕ ਅੱਧੀ ਵਾਰੀ ਹੁੰਦਾ, ਇਹ ਨਹੀਂ ਤੇ ਚਾਅ ਕਰਨ ਲੱਗ ਪਏ, ਸਰ ਗਿਆ ਫਿਰ।
ਹੁਣ ਚਾਚਾ ਮੁੱਕ ਗਿਆ ਚਾਅ। ਲੋ ਜੀ, ਟਾਈਮ ਹੋ ਗਿਆ ਵਾ ਸ਼ਾਮ ਦਾ, ਠੰਡਾ ਹੋ ਗਿਆ ਵਾ। ਅਸੀਂ ਕਿਹਾ ਸੀ ਠੰਡੇ ਹੋਏ ਵਲੌਗ ਸ਼ੁਰੂ ਦੁਬਾਰਾ ਕਰਾਂਗੇ, ਕਿਉਂਕਿ ਦੁਪਹਿਰੇ ਦਿਨ ਦੇ ਕਾਫੀ ਜ਼ਿਆਦਾ ਖਪੇ ਸੀ। ਖਪਣ ਤੋਂ ਬਾਅਦ ਥੋੜੇ ਥੱਕ ਥਹਾਰ ਕੇ ਬਹਿ ਗਏ ਝੱਟ, ਤੇ ਸ਼ਾਮ ਦਾ ਟਾਈਮ ਹੋ ਗਿਆ ਵਾ। ਤੇ ਮਾਲ ਮਾਸ਼ਾਅੱਲਾ ਗਾਵਾਂ ਜਿਹੜੀਆਂ ਸਾਰੀਆਂ ਖਾ ਪੀ ਕੇ ਆਰਾਮ ਸਕੂਨ ਨਾਲ ਬੈਠੀਆਂ ਵਾ। ਤੇ ਚਿਸ਼ਤੀ ਵੱਢਣ ਗਿਆ ਹੋਇਆ ਵਾ ਪੱਠੇ, ਤੇ ਗਾਵਾਂ ਨੂੰ ਮੂੰਹ ਖੁਰ ਹੋਣ ਕਰਕੇ ਆ ਇਹਦੇ ਨਾ ਪੈਰਾਂ ਦੇ ਵਿੱਚ ਵੱਛੀ ਦੇ ਹੋ ਗਿਆ ਸੀ ਜ਼ਖਮ ਹੋ ਗਿਆ ਸੀ, ਪਾਟ ਗਏ ਸੀ ਪੈਰ, ਤੇ ਇਹਦੇ ਸਪਰੇਅ ਕੀਤੀ ਹੋਈ ਆ ਤਾਂ ਕਿ ਮੱਖੀ ਨਾ ਬਵੇ। ਹੁਣ ਮੱਖੀਆਂ ਦੁਬਾਰਾ ਬਹਿਣ ਲੱਗ ਗਈਆਂ ਵਾ, ਤੇ ਹੁਣ ਇਹਨੂੰ ਦੁਬਾਰਾ ਇਨਸ਼ਾਅੱਲਾ ਥੋੜੀ ਦੇਰ ਤਾਈਂ ਸਪਰੇਅ ਮਾਰਦੇ ਆ ਤਾਂ ਕਿ ਮੱਖੀ ਮੁੱਖੀ ਨਾ ਬਵੇ, ਕਿਉਂਕਿ ਮੱਖੀ ਜਿਹੜੀ ਫਿਰ ਉਹ ਜ਼ਖਮ ਜ਼ਿਆਦਾ ਕਰ ਦਿੰਦੀ ਆ। ਤੇ ਅੱਜ ਜਿਹੜਾ ਵਲੌਗ ਆ, ਮੈਨੂੰ ਲੱਗਦਾ ਅੱਜ ਘੋੜੀਆਂ ਵਾਲਾ ਹੀ ਵਲੌਗ ਆ, ਘੋੜੇ ਵਲੌਗ ਚ ਆਉਂਦੇ ਰਹਿਣੇ ਆ ਤੁਹਾਨੂੰ ਨਜ਼ਰ, ਕਿਉਂਕਿ ਸਵੇਰੇ ਚੜ੍ਹੀ ਕੀਤੀ ਸੀ ਆਪਾਂ Ember ਤੇ, ਤੇ ਵਧੀਆ ਰਿਹਾ। ਤੇ ਮੈਂ ਕਿਹਾ ਸੀ ਵੀ ਸ਼ਾਮ ਨੂੰ ਫਿਰ ਇੱਕ ਵਾਰੀ ਦੁਬਾਰਾ ਟਰਾਈ ਕਰਾਂਗੇ ਤਾਂ ਕਿ ਜ਼ਰਾ ਆਰਾਮ ਚ ਰਵੇ, ਸਕੂਨ ਚ ਰਵੇ, ਉਹਨੂੰ ਪਤਾ ਰਵੇ ਕਿ ਚੜ੍ਹੀ ਮੇਰੇ ਤੇ ਹੀ ਕਰਨੀ ਆ। ਸੋ ਦੂਜੀ ਚੀਜ਼ ਇਹ ਕਿ ਦੋ ਘੋੜੀਆਂ ਪਠਾਣਾਂ ਵਾਲੀ, ਇੱਕ ਹੋਰ ਉਦਣ ਬਾਬੇ ਵਾਲੀ ਘੋੜੀ ਤੁਹਾਨੂੰ ਖੜੋਤੀ ਵਿਖਾਈ ਸੀ, ਅੱਜ ਆ ਰਹੇ ਉਹ ਦੋਵੇਂ ਜਣੇ ਡੇਰੇ ਘੋੜੀਆਂ ਲੈ ਕੇ, ਤੇ ਦੋ ਘੋੜੀਆਂ ਆ ਰਹੀਆਂ ਡੇਰੇ ਤੇ। ਇਨਸ਼ਾਅੱਲਾ ਤਿੰਨ ਤੁਹਾਨੂੰ ਤਿੰਨਾਂ ਘੋੜੀਆਂ ਦਾ ਨਾਚ, ਚੜ੍ਹੀ, ਜੋ ਵੀ ਉਸਤਾਦ ਜਿਹੜੇ ਜਿਹੜੇ ਕਾਰ ਉਹਨਾਂ ਕੋਲ ਕਰਵਾ ਰਿਹਾ ਇਸ ਵਲੌਗ ਦੇ ਵਿੱਚ, ਅੱਜ ਦੇ ਵਲੌਗ 'ਚ ਉਹ ਨਜ਼ਰ ਆਊਗੀ ਇਨਸ਼ਾਅੱਲਾ। ਤੇ ਬਾਕੀ ਆਪਣਾ ਮਾਲ ਮਾਸ਼ਾਅੱਲਾ ਪੱਠੇ ਪੁੱਠੇ ਖਾ ਕੇ ਇਸ ਟਾਈਮ ਖੜਾ ਵਾ ਸਾਰਾ। ਚਿਸ਼ਤੀ ਹੁਣ ਪੱਠੇ ਵੱਢ ਕੇ ਆਉਂਦਾ ਵਾ ਤੇ ਇਹਨਾਂ ਨੂੰ ਦੁਬਾਰਾ ਪੱਠੇ ਪਾਉਂਦੇ ਆ। ਤੇ ਬਾਕੀ ਜਿਹੜੇ ਖਰਗੋਸ਼ ਆ ਆਪਣੇ, ਉਹ ਹੁਣ ਬਿਲਕੁਲ ਠੀਕ ਆ, ਉਹਨਾਂ ਨੇ ਘਰ ਆਪਦਾ ਜਿਹੜਾ ਬਣਾ ਲਿਆ ਵਾ। ਇੱਥੇ ਹੁਣ ਪ੍ਰੋਪਰ ਬਾਹਰ ਨਿਕਲਣ ਲੱਗ ਪਏ ਆ। ਆਪਾਂ ਥਾਂ ਜਿਹੜਾ ਖੁੱਲਾ ਛੱਡਤਾ ਵਾ, ਹੁਣ ਇਹ ਆ ਵੀ ਇੱਥੇ ਤੁਰ ਫਿਰ ਕੇ ਪੱਠੇ ਪੁੱਠੇ ਖਾ ਜਾਂਦੇ ਆ। ਹੁਣ ਅਸੀਂ ਇੱਥੇ ਇਨਸ਼ਾਅੱਲਾ ਛੇਤੀ ਖੁੱਡਾ ਬਣਾਉਣਾ ਵਾ ਇੱਕ ਦੋ ਦਿਨ ਦੇ ਵਿੱਚ, ਤਾਂ ਕਿ ਉਹ ਆਪਦਾ ਸਹੀ ਉਹਨਾਂ ਨੂੰ ਘਰ ਫੀਲ ਹੋਵੇ ਤੇ ਆਪਦਾ ਬੱਚੇ ਬੁੱਚੇ ਦੇਣ ਲੱਗ ਜਾਣ। ਕੁਛ ਦਿਨਾਂ ਤੱਕ ਨਿਜ਼ਾਮ ਇਨਸ਼ਾਅੱਲਾ ਸੈੱਟ ਹੋ ਜਾਏਗਾ ਅਲਹਮਦੁਲਿਲਾ। ਤੇ ਆਪਾਂ ਇਹਨੂੰ ਸਾਰੇ ਨੂੰ ਠੀਕ ਕਰਕੇ, ਆ ਜਿਹੜੀ ਜਗ੍ਹਾ ਮੈਂ ਉਹ ਤੁਹਾਨੂੰ ਉਦੋਂ ਵੀ ਦੱਸੀ ਸੀ, ਇਹਨੂੰ ਬਿਲਕੁਲ ਪ੍ਰੋਪਰ ਠੀਕ ਕਰਕੇ ਤੇ ਇਹਦੇ ਵਿੱਚ ਇਨਸ਼ਾਅੱਲਾ ਆਪਾਂ ਖੁੱਡੇ ਤਿਆਰ ਕਰਨੇ ਸ਼ੁਰੂ ਕਰ ਦੇਣੇ ਆ। ਫਿਰ ਬਾਕੀ ਜਿਹੜਾ ਨਿਜ਼ਾਮ ਆ ਜਿਹਦੇ ਵਿੱਚ ਕੁਛ ਲੱਕੇ ਕਬੂਤਰ ਆ, ਕੁਛ ਬਾਕੀ ਕਬੂਤਰ ਹੋਣਗੇ, ਕੁਛ ਪਰਿੰਦੇ, ਉਹ ਆਪਾਂ ਇੱਥੇ ਬਣਾ ਦਾਂਗੇ ਤਾਂ ਕਿ ਉਹ ਵੀਆਈਪੀ ਜਗ੍ਹਾ ਲੱਗੇ, ਸੋਹਣੀ ਲੱਗੇ। ਲੋ ਜੀ ਲੋ, ਆ ਗਈ ਪਹਿਲੀ, ਆ ਗਈ ਹੈ। ਹੌਲੀ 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 ਚੌਧਰੀ, ਘੋੜੀ ਨਾ ਪੱਟਿਆ ਕਰ, ਤੂੰ ਬਹੁਤ ਪੱਟਦਾ ਫੈਜ਼। ਹੁਣ ਇਹ ਕੋ ਰੁਕਣੀ ਨਹੀਂ, ਹੁਣ ਛੱਡੇਗਾ, ਵੇਖੀ ਇਹਦੇ ਕੰਮ।
ਉਹ ਰੁਕਣ ਨਹੀਂ ਦਈ।
ਨਹੀਂ ਨਹੀਂ, ਉਹ ਘੋੜੀ ਸ਼ੌਕੀਨ ਹੀ ਬਹੁਤ ਆ ਭੱਜਣ ਦੀ ਨਾ, ਟਿਕਦੀ ਨਹੀਂ ਹੈਗੀ।
ਵੇਖਾਂ ਕਿਵੇਂ ਛੁੱਟਦੀ ਆ।
ਓਏ ਰੋਕੀ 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 ਰੋਕੀ
ਓਏ ਤੂੰ ਇੱਧਰ ਆ, ਓਏ ਰਾਖਿਆ ਉਰੇ ਆ ਜਾ ਪੁੱਤ, ਇੱਧਰ ਆ।
ਰੋਕੀ।
ਵੇਖੋ ਇਹ ਇਹ ਹੁਣ ਘੋੜੀ ਇੱਕ ਰੁਕਣੀ ਨੀ ਗੀ। ਉਣੰਜਾ ਚੋਂ ਆਈ ਆ ਇੰਨੀ ਦੂਰੋਂ, ਪਰ ਪੱਟਣੋਂ ਨਹੀਂ ਹਟਦੀ। ਲੋ ਜੀ, ਘੋੜੀਆਂ ਆਈਆਂ ਹੁਣ ਦੋਵੇਂ ਰਲ ਕੇ। ਤੇ ਅਗਲੀ ਘੋੜੀ ਤੁਹਾਨੂੰ ਉਦਣ ਵਿਖਾਈ ਸੀ ਬਾਬੇ ਵਾਲੀ, ਤੇ ਮਾਸ਼ਾਅੱਲਾ ਇਹ ਆਈ ਆ ਹੌਲੀ ਹੌਲੀ ਆਰਾਮ ਸਕੂਨ ਦੇ ਨਾਲ। ਤਾਂ ਘੋੜੀ ਮਾਸ਼ਾਅੱਲਾ ਬਹੁਤ ਸੋਹਣੀ ਆ, ਤੁਰਦੀ ਵੀ ਸੋਹਣਾ ਵਾ ਤੇ ਤੇ ਨਾਲ। ਪਠਾਣਾ ਵਾਲੀ ਘੋੜੀ ਤੇ ਕਹਿੰਦੀ ਆ ਮੈਨੂੰ ਇੱਕ ਵਾਰੀ ਛੱਡ ਦੇ ਬਸ, ਮੈਂ ਮੈਂ ਜਾਣਾ ਤੇ ਤੂੰ ਜਾਣੇ। ਲੋ ਜੀ, ਬਸ ਬਸ। ਨਹੀਂ ਨਹੀਂ, ਇਹਨੂੰ ਤੇ ਇਦਾਂ ਕਰ ਵੀ ਨਾ ਟਪਾ ਦੇ ਕੋ ਸਾਰੇ।
ਇਹਨੂੰ ਬੰਦਾ ਬਹਿ ਜਾਵੇ ਫਿਰ ਕਮਾਲੀਓ ਹੋ ਗਿਆ ਹੋਵੇ।
ਕਮਾਲੀਓ ਹੀ ਹੋ ਕੇ ਆਉਣਾ ਬਣਦਾ ਇਹਦਾ। ਮੈਂ ਨਾ ਬਸ ਨਹੀਂ, ਬਸ ਮੇਰੇ ਉੱਤੇ ਨਾ ਚੜ। ਲੋ ਜੀ, ਚੈੱਕ ਕਰੋ ਬਾਬੇ ਵਾਲੀ ਘੋੜੀ ਹੈ, ਚਾਲੇ ਪੈਂ ਪੈਂਦੀ ਪਈ ਆ ਹੌਲੀ ਹੌਲੀ। ਵਾਹ ਮਾਸ਼ਾਅੱਲਾ, ਐਦਾਂ ਲੱਗਦਾ ਜਿਵੇਂ ਨੱਚਣ ਡਈ ਆ, ਹੌਲੀ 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 ਹੌਲੀ। ਐ ਐ ਨਖਰਾ ਨਖਰਾ, ਹੌਲੀ ਹੌਲੀ। ਐ ਐ ਉਸਤਾਦ ਨੇ ਲਾ ਦੇਣੀ ਹੈ ਪ੍ਰੋਪਰ ਇਨਸ਼ਾਅੱਲਾ। ਜ਼ਾਲਮੋ, ਤੁਸੀਂ ਤਾਂ ਮਿੱਟੀ ਥੋੜੀ ਡਾਲੋ ਹੈਂ ਬਈ, ਤੁਸੀਂ ਤਾਂ ਮਿੱਟੀ ਥੋੜੀ ਡਾਲੋ, ਹਟ ਜਾਏਗੀ। ਨਾ ਉਖੜ ਨਾ ਉਖੜ ਪੈਰਾਂ ਤੋਂ। ਲੋ ਜੀ, ਬਾਬੇ ਵਾਲੀ ਘੋੜੀ ਖੇਡਣ ਲੱਗ ਪਈ ਅੱਡਾ ਖੱਡਾ। ਬਾਈ ਕਹਿੰਦਾ ਖਿਡਾਉਣਿਆ ਤੇ ਅੱਡਾ ਖੱਡਾ ਹੀ ਲੱਗ ਪਈ ਖੇਡਣ ਪ੍ਰੋਪਰ ਤੇ। ਹੈਂ ਉਸਤਾਦ ਜੀ?
ਹਾਂ
ਹੈ ਹੈ ਹਾਂ, ਸਿੱਧੀ ਹੋ।
ਚੱਲ ਚੱਲ, ਠੀਕ ਹੈ।
ਹਾਂ ਹਾਂ, ਚਾਲੇ ਪਾਉਂਦੇ ਪਏ ਆ, ਹੋ ਜਾਏਗੀ ਇਨਸ਼ਾਅੱਲਾ ਹੌਲੀ ਹੌਲੀ ਇਹ ਵੀ ਫਿੱਟ।
ਮੈਂ ਕਿਹਾ ਸਮਾਨ ਪਾਉਣ ਲੱਗੇ ਆ, ਇਨਸ਼ਾਅੱਲਾ ਤਾਲਾ ਇਹ ਮੁਕੰਮਲ ਹੋਣ ਨੂੰ ਤਕਰੀਬਨ ਅਸੀਂ ਸੈੱਟ ਕਰਕੇ ਛੋੜਾਂਗੇ।
ਇਨਸ਼ਾਅੱਲਾ।
ਹਾਂਜੀ।
ਕੜੀਆਂ ਪਾਈ ਜਾਂਦੀਆਂ ਜੀ ਇਹ ਵੀ ਤਾਂ ਕਿ ਤੂਰਾ ਜਿਹੜਾ ਪ੍ਰੋਪਰ ਜਿਹੜਾ ਸਿਖਾਇਆ ਉਹ ਤੁਰੇ।
ਹਾਂਜੀ। ਹਾਂ, ਉਹ ਵੀ ਤੁਰੇ ਤੇ ਨਾਲੇ ਦਾ ਡਰ ਲਹਿ ਜਾਵੇ, ਅੱਗੋਂ ਪਿੱਛੋਂ ਘੋੜੀ ਪੂਰੀ ਚੱਲੇ, ਉੱਤੇ ਬੰਦਾ ਬੈਠਾ ਤੇ ਮਹਿਸੂਸ ਨਾ ਹੋਵੇ, ਕੋਈ ਡਰ ਖਤਮ ਹੋ ਜਾਵੇਗਾ।
ਹਾਂ ਹਾਂ ਹਾਂ, ਚਲੋ ਅੱਲਾ ਰੱਖੇ ਖੈਰ ਸੁੱਖ। ਬੰਦਾ ਸਾਡਾ ਬੜਾ ਦਲੇਰ ਆ ਜਿਹੜਾ ਮਾਰਦਾ ਛਾਲ ਤੇ ਚੜ ਜਾਂਦਾ ਹੈ।
ਹਾਂਜੀ। ਆਹੋ, ਹਾਂਜੀ।
ਤੇ ਇਹ ਪਠਾਣ ਵਾਲੀ ਘੋੜੀ ਨੇ ਐਸੀ ਮਸਲਾ ਮਾਸ਼ਾਅੱਲਾ ਸੁਥਰੀ ਖਰਾਬ ਕੀਤੀ ਹੈ ਵੀ ਉਹ ਘੋੜੀ ਤੇ ਚੜਦਾ ਤੇ ਘੋੜੀ ਕਹਿੰਦੀ ਮੈਨੂੰ ਛੱਡ ਦੇ ਮੇਰੀ, ਉਹਦੀ ਪਤਾ ਨਹੀਂ ਜਾਨ ਨਿਕਲਦੀ ਉਸਤਾਦ।
ਛੱਡ ਦਿਓ। ਹਾਂਜੀ, ਇਹ ਬ- ਬਹੁਤ ਜ਼ਿਆਦਾ ਡਰਦੇ।
ਹੁਣ ਵੇਖ ਉਹ ਖੜੋਤੀ ਆਰਾਮ ਨਾਲ, ਕਹਿ ਹਾਂ ਜੇ ਹਿੱਲ ਜਵੇ, ਐਂ ਬੈਠਾ ਮੁੰਡਾ ਜਿਵੇਂ ਉਹਨੂੰ ਪਤਾ ਨਹੀਂ ਸੁੱਤੀ ਪਈ ਆ। ਤੇ ਇਹ ਜਦੋਂ ਚੜਦਾ ਵਾ, ਇਹ ਘੋੜੀ ਕਹਿੰਦੀ ਆ ਮੈਂ ਮਰ ਗਈ।
ਹਾਂਜੀ, ਉਹ ਚਾਰੇ
ਹੈਂ, ਯਕੀਨ ਮੰਨ ਉਹਦੀ ਜਾਨ ਨਿਕਲਦੀ ਆ।
ਹੱਥ ਫੇਰ ਕੇ ਨਾ ਫੇਰ ਭਾਵੇਂ, ਠੀਕ ਆ?
ਉਹ ਚਾਰੇ ਗੇਅਰ ਲੱਗ ਜਾਂਦੇ
ਕ- ਇਕੱਠੇ।
ਸਾਈਡ ਦੀ ਰਹਿਣਾ ਇੱਧਰ ਦੀ।
ਨਹੀਂ ਮਾਰਦੀ, ਅੱਗੇ ਪਾ ਲਈਦਾ।
ਪੈਰ ਨਹੀਂ ਮਾਰਦੀ। ਬਸ ਪੁੱਤ ਬਸ।
ਪਾ ਲਾ, ਪਾ ਲਾ, ਪਾ ਲਾ, ਸਾਈਡ ਤੇ।
ਪਾ ਦੇ, ਪਾ ਦੇ, ਸਾਈਡ ਤੇ ਲੰਘਾ ਦੇ ਕਰਾ।
ਤੂੰ ਧਿਆਨ ਰੱਖ ਅੱਗੇ। ਸਰ ਸਾਹਿਬ, ਤੁਸੀਂ ਗਾਂਹ ਪੂਰੀ ਨਿਗਾਹ ਰੱਖੋ।
ਉਹ ਨਹੀਂ ਹਿਲਦੀ ਉੱਥੋਂ।
ਉਹਨੂੰ ਕੀ ਹੋ ਗਿਆ ਦੂਜੀ ਨੂੰ?
ਹਟ ਜਾ।
ਨਹੀਂ ਠੀਕ ਆ, ਘੋੜੀਆਂ ਵਾਲਾ ਡੇਰਾ ਹੀ ਬਣਿਆ ਪਿਆ ਅੱਜ ਤਾਂ, ਘੋੜੀਆਂ ਹੀ ਘੋੜੀਆਂ ਹੋਈਆਂ ਹੈਂ।
ਹਾਂ।
ਐਦਾਂ ਵੇਖ ਕੇ ਉਸਤਾਦ ਮੈਨੂੰ ਐਂ ਲੱਗਦਾ ਮੈਨੂੰ ਤਿੰਨ ਰੱਖਣੀਆਂ ਪੈਣੀਆਂ ਹੁਣ।
ਚਲੋ ਜੀ, ਅੱਲਾ ਕਰੇ, ਇਹ ਵੀ ਤੇਰੀਆਂ ਹੀ ਨੇ।
ਨਹੀਂ ਨਹੀਂ, ਉਹ ਬਸ ਜ਼ਰਾ ਆ ਜਾਂਦਾ ਨਾ ਕਿ ਯਾਰ ਵਿਹਲਾ ਹੀ ਨਾ ਹੋਵੇ ਥਾਂ ਹੁਣ।
ਜਦੋਂ ਆ ਗਏ। ਨਹੀਂ ਨਹੀਂ, ਇਹ ਤਾਂ ਬੰਨਣੀਆਂ ਪੈਣੀਆਂ ਨੇ ਹੁਣ।
ਮਜਬੂਰੀ ਬਣ ਗਈ ਹੈ।
ਹਾਂ, ਇਹ ਹੁਣ ਥੋੜੀ ਮਜਬੂਰੀ ਹੈ, ਬੰਨਣੀਆਂ ਪੈਣੀਆਂ।
ਚਲੋ ਅੱਲਾ ਰੱਖੇ ਖੈਰ ਸੁੱਖ। ਲੋ ਜੀ, ਉੱਤਰ ਕੇ ਤੇ ਫਿਰ ਦੁਬਾਰਾ ਚੜਨ ਲੱਗੇ ਆ। ਵੇਖ ਕਰਦਾ ਕੀ ਇਹ ਘੋੜੀ ਨਾਲ, ਹੈਂ? ਕਿਹੜੇ ਕਾ ਲੰਮਾ ਪੈ ਪੈ ਕੇ ਫੈਜ਼। ਅੱਛਾ, ਬਾਕੀ ਲੋ ਜੀ, ਆਪਾਂ ਵੀ ਘੋੜੀ ਦੇ ਉੱਤੇ ਆ ਤੇ ਬਾਕੀ ਹੈਂ?
ਲੱਗਦਾ ਹੋਣਾ ਕਿੱਡਾ ਲੰਮਾ ਹੋ ਗਿਆ। ਲੰਮਾ ਕਿੱਧਰੋਂ ਹੋ ਗਿਆ?
ਆਹੋ, ਨਹੀਂ ਨਹੀਂ। ਤੇ ਬਾਕੀ ਅੱਜ ਦਾ ਵਲੌਗ ਜਿਹੜਾ ਆਪਾਂ ਇੱਥੇ ਹੀ ਐਂਡ ਕਰਦੇ ਆਂ। ਕਹਿੰਦੇ ਵੀ ਘੋੜੀਆਂ ਵਾਲਾ ਘੋੜਿਆਂ ਵਾਲਾ ਵਲੌਗ ਸੀ ਤੇ ਘੋੜੀ ਤੇ ਬਹਿ ਕੇ ਐਂਡ ਆ। ਸੋ ਅੱਲਾ ਰੱਖੇ ਖੈਰ ਸੁੱਖ, ਮਿਲਦੇ ਆਂ ਸੁਬਾਹ ਨਵੇਂ ਵਲੌਗ 'ਚ। ਦੋ ਚਾਰ ਦਿਨਾਂ ਪੂਰੀ ਸੋਹਣੀ ਹੋ ਜੂਗੀ, ਤਿਆਰ ਹੋ ਜੂਗੀ ਇਨਸ਼ਾਅੱਲਾ ਹੌਲੀ ਹੌਲੀ ਆਪਣੀ Ember. ਤੇ ਫਿਰ ਮਿਲਾਂਗੇ ਸਵੇਰ ਦੇ ਨਵੇਂ ਵਲੌਗ ਦੇ ਵਿੱਚ। ਤਾਂ ਬਹੁਤ ਸਾਰਾ ਧਿਆਨ ਰੱਖਣਾ, ਬਹੁਤ ਸਾਰਾ ਖਿਆਲ ਰੱਖਣਾ, ਦੁਆਵਾਂ ਸਾਨੂੰ ਯਾਦ ਰੱਖਿਓ ਤੇ ਮਿਲਦੇ ਆਂ ਸੁਬਾਹ। ਦਿਓ ਇਜਾਜ਼ਤਾਂ, ਰੱਬ ਰਾਖਾ।